ਹੈਲੋ, ਇਸ ਬਾਈਬਲ ਦੀ ਕਹਾਣੀ ਦੇ ਵਿੱਚ ਬਹੁਤ ਸਾਰੇ ਮੋੜ ਆਏ ਨੇ, ਫਿਰ ਵੀ ਪਰਮੇਸ਼ਰ ਆਪਣੇ ਮਕਸਦ ਨੂੰ ਜਿਹੜਾ ਮਨੁੱਖਤਾ ਲਈ ਉਹਨੂੰ ਪੂਰਾ ਕਰਦਾ ਆਇਆ। ਜਦੋਂ ਅਸੀਂ ਯੂਸੁਫ਼ ਦੀ ਕਹਾਣੀ ਨੂੰ ਲਗਾਤਾਰ ਵੇਖ ਰਹੇ ਹਾਂ, ਤਾਂ ਅਸੀਂ ਇਸ ਕਹਾਣੀ ਦੇ ਵਿੱਚ ਇੱਕ ਬਹੁਤ ਹੀ ਜ਼ਬਰਦਸਤ ਮੋੜ ਦੇ ਉੱਤੇ ਹਾਂ। ਆਓ ਅਸੀਂ ਵੇਖਦੇ ਹਾਂ। ਪਰਮੇਸ਼ਰ ਨੇ ਅਬਰਾਹਮ ਨੂੰ ਕਿਹਾ ਸੀਗਾ, ਜੋ ਕਿ ਯਾਕੂਬ ਦਾ ਦਾਦਾ ਸੀ, ਕਿ ਪਰਮੇਸ਼ਰ ਉਹਨੂੰ ਵਧਾਵੇਗਾ ਤੇ ਉਹਨੂੰ ਇੱਕ ਵੱਡੀ ਕੌਮ ਬਣਾਵੇਗਾ। ਤੇ ਉਹਨੇ ਇਹ ਵੀ ਕਿਹਾ ਸੀਗਾ ਕਿ ਉਹ ਇੱਕ ਦੇਸ਼ ਦੇ ਵਿੱਚ ਜਿਹੜਾ ਉਹਨਾਂ ਦਾ ਨਹੀਂ ਹੋਵੇਗਾ, ਉੱਥੇ ਗੁਲਾਮ ਹੋਣਗੇ। ਇਹ ਜਿਹੜਾ ਸੁਪਨਾ ਫਿਰੌਨ ਨੂੰ ਆਇਆ ਏ, ਹੁਣ ਉਸ ਪ੍ਰਯੋਜਨ ਨੂੰ ਪੂਰਾ ਕਰ ਰਿਹਾ ਏ। ਜਦੋਂ ਉਤਪਤ ਉਹਦੇ 41 ਅਧਿਆਇ ਦੇ ਵਿੱਚ ਫਿਰੌਨ ਨੂੰ ਸੁਪਨਾ ਆਉਂਦਾ ਏ, ਇੱਥੇ ਪਰਮੇਸ਼ਰ ਦੀ ਸਰਵ ਪ੍ਰਭੂਤਾ, ਉਹਦਾ ਸਮਾਂ, ਸਭ ਕੁਝ ਇਕੱਠੇ ਹੁੰਦੇ ਨੇ। 2 ਸਾਲ ਕੈਦ ਦੇ ਵਿੱਚ ਕੱਟਣ ਤੋਂ ਬਾਅਦ ਚ ਯੂਸੁਫ਼ ਨੂੰ ਹੁਣ ਬੁਲਾਇਆ ਗਿਆ ਹੈ ਕਿ ਇਹਦਾ ਅਰਥ ਦੱਸੇ। ਇੱਕ ਇਹੋ ਜਿਹਾ ਕੰਮ ਸੀ ਜਿਹਦੇ ਵਾਸਤੇ ਸਾਰੇ ਜੋਤਸ਼ੀ ਫੇਲ ਹੋ ਗਏ ਸੀ। ਇਹ ਇੱਕ ਮਹੱਤਵਪੂਰਨ ਸਮਾਂ ਸੀ ਜਿਹੜਾ ਨਾ ਸਿਰਫ ਯੂਸੁਫ਼ ਦੀ ਜ਼ਿੰਦਗੀ ਨੂੰ ਬਦਲਣ ਜਾ ਰਿਹਾ ਸੀ, ਪਰ ਦੇਸ਼ਾਂ ਨੂੰ ਬਦਲਣ ਜਾ ਰਿਹਾ ਸੀ। ਫਿਰ ਵੀ ਇਹੋ ਜਿਹੇ ਸਮੇਂ ਦੇ ਉੱਤੇ ਵੀ ਯੂਸੁਫ਼ ਜਿਹੜਾ ਏ, ਉਹ ਸਥਿਰ ਰਹਿੰਦਾ ਏ ਆਪਣੀ ਹਲੀਮੀ 'ਚ ਤੇ ਪ੍ਰਭੂ ਦੇ ਨਾਲ। ਜਦ ਫਿਰੌਨ ਨੇ ਯੂਸੁਫ਼ ਨੂੰ ਪੁੱਛਿਆ, "ਕੀ ਤੂੰ ਅਰਥ ਕਰ ਸਕਦਾ ਹੈ ਸੁਪਨੇ ਦਾ?" ਉਹਨੇ ਕਿਹਾ, "ਮੈਂ ਨਹੀਂ ਕਰ ਸਕਦਾ, ਪਰ ਪਰਮੇਸ਼ਰ ਫਿਰੌਨ ਜੋ ਚਾਹੁੰਦਾ ਏ, ਉਹਨੂੰ ਦੱਸੇਗਾ।" ਇੱਕ ਵਾਰ ਫਿਰ ਤੋਂ ਅਸੀਂ ਇੱਥੇ ਵੇਖ ਸਕਦੇ ਹਾਂ ਕਿ ਜਿਹੜਾ ਯੂਸੁਫ਼ ਏ, ਉਹਦਾ ਮਕਸਦ ਇਹੀ ਸੀ ਕਿ ਲੋਕਾਂ ਨੂੰ ਪਰਮੇਸ਼ਵਰ ਤੋਂ ਅਵਗਤ ਕਰਾਵੇ। ਜਦੋਂ ਯੂਸੁਫ਼ ਸੁਪਨੇ ਦਾ ਅਰਥ ਦੱਸਦਾ ਏ, ਉਹ ਦੱਸਦਾ ਏ ਕਿ ਅਕਾਲ ਆਵੇਗਾ, ਫਿਰ ਖੁਸ਼ਹਾਲੀ ਤੇ ਫਿਰ ਅਕਾਲ, ਅਤੇ ਪਰਮੇਸ਼ਰ ਇਵੇਂ ਕੰਮ ਕਰੇਗਾ। ਜਿਹੜੀ 7 ਸਾਲ ਦੀ ਖੁਸ਼ਹਾਲੀ ਹੋਵੇਗੀ, ਉਹ 7 ਸਾਲ ਦੀ ਜਿਹੜੀ ਤੰਗੀ ਆਵੇਗੀ, ਉਹਦੀ ਥੁੜ ਨੂੰ ਪੂਰੀ ਕਰੇਗੀ। ਤੇ ਨਾ ਸਿਰਫ ਇਹ, ਬਲਕਿ ਯੂਸੁਫ਼ ਨੂੰ ਇੱਕ ਇਹੋ ਜਿਹੀ ਪਦਵੀ ਦਿੱਤੀ ਜਾਵੇਗੀ ਜਿੱਥੇ ਉਹ ਪੂਰੀ ਦੁਨੀਆ ਨੂੰ ਬਚਾਵੇਗਾ, ਮਿਸਰ ਨੂੰ ਵੀ ਤੇ ਉਹਦੇ ਨਾਲ-ਨਾਲ ਆਪਣੇ ਪਰਿਵਾਰ ਨੂੰ ਵੀ ਤੇ ਇਜ਼ਰਾਈਲ ਨੂੰ ਵੀ। ਇਹ ਬਹੁਤ ਹੀ ਹੈਰਾਨੀ ਕਰ ਦੇਣ ਵਾਲੀ ਗੱਲ ਹੈ ਕਿ ਪਰਮੇਸ਼ਰ ਦਾ ਸਮਾਂ ਹਮੇਸ਼ਾ ਪਰਫੈਕਟ ਹੁੰਦਾ ਹੈ। ਕਦੇ ਦੇਰੀ ਨਹੀਂ ਕਰਦਾ, ਉਹ ਕਦੇ ਵੀ ਹੈਰਾਨ ਨਹੀਂ ਹੁੰਦਾ, ਉਹ ਕਦੇ ਵੀ ਹਾਲਾਤਾਂ ਦੇ ਦੁਆਰਾ ਆਪਣੇ ਫੈਸਲੇ ਨਹੀਂ ਬਦਲਦਾ। ਯੂਸੁਫ਼ ਨੂੰ ਇਸ ਪਲ ਵਾਸਤੇ 2 ਸਾਲ ਇੰਤਜ਼ਾਰ ਕਰਨਾ ਪਿਆ, ਪਰ ਪਰਮੇਸ਼ਰ ਨੇ ਸਮਾਂ ਨਹੀਂ ਗਵਾਇਆ। ਉਹ ਯੂਸੁਫ਼ ਨੂੰ ਤਿਆਰ ਕਰ ਰਿਹਾ ਸੀ, ਉਹਦੇ ਚਰਿੱਤਰ ਦਾ ਨਿਰਮਾਣ ਕਰ ਰਿਹਾ ਸੀ। ਇਹਨਾਂ ਸਾਰੇ ਹਾਲਾਤਾਂ ਦੇ ਦੁਆਰਾ ਜੋ ਹੋਣ ਵਾਲਾ ਸੀ, ਉਹਦੇ ਲਈ ਤਿਆਰ ਹੋ ਰਿਹਾ ਸੀ ਉਹ। ਜਦੋਂ ਸਮਾਂ ਆਉਂਦਾ ਏ, ਉਦੋਂ ਇੱਕ ਦਿਨ 'ਚ ਬਹੁਤ ਕੁਝ ਹੋ ਜਾਂਦਾ ਹੈ। ਇੱਕ ਦਿਨ 'ਚ ਯੂਸੁਫ਼ ਕੈਦੀ ਤੋਂ ਪ੍ਰਧਾਨ ਮੰਤਰੀ ਬਣ ਜਾਂਦਾ ਹੈ। ਜੇਲ੍ਹ ਤੋਂ ਉਹ ਸਿੱਧਾ ਜਾਂਦਾ ਹੈ ਮਹਿਲ 'ਚ। ਫਿਰੌਨ ਉਹਦੇ ਉੱਤੇ ਪਰਮੇਸ਼ਵਰ ਦੀ ਕਿਰਪਾ ਨੂੰ ਵੇਖਦਾ ਏ ਤੇ ਉਹਨੂੰ ਪੂਰੇ ਮਿਸਰ ਦੇ ਉੱਤੇ ਅਧਿਕਾਰ ਦੇ ਦਿੰਦਾ ਹੈ। ਇੱਕ ਬਹੁਤ ਵੱਡੀ ਸੱਚਾਈ ਹੈ ਕਿ ਪਰਮੇਸ਼ਵਰ ਸਾਡੇ ਦੁੱਖਾਂ ਨੂੰ, ਸਾਡੀ ਪੀੜ ਨੂੰ ਇਸਤੇਮਾਲ ਕਰ ਸਕਦਾ ਹੈ ਤੇ ਉਹ ਇਸਤੇਮਾਲ ਕਰਦਾ ਹੈ ਆਪਣੀ ਮਹਿਮਾ ਵਾਸਤੇ ਅਤੇ ਦੂਜੇ ਲੋਕਾਂ ਦੀ ਭਲਾਈ ਵਾਸਤੇ। ਇਹ ਜਿਹੜਾ ਇੰਤਜ਼ਾਰ ਦਾ ਸਮਾਂ ਹੈ, ਪੂਰੀ ਬਾਈਬਲ ਦੇ ਵਿੱਚ ਤੇ ਪ੍ਰਾਚੀਨ ਕਲੀਸਿਆ ਦੇ ਇਤਿਹਾਸ ਦੇ ਵਿੱਚ ਪਾਇਆ ਜਾਂਦਾ ਹੈ। ਬਾਅਦ 'ਚ ਅਸੀਂ ਰਸੂਲਾਂ ਦੇ ਕਰਤੱਵ ਦੀ ਕਿਤਾਬ 'ਚ ਵੇਖਦੇ ਹਾਂ ਕਿ ਜਿਹੜੇ ਚੇਲੇ ਸੀਗੇ, ਇੱਕ ਚੁਬਾਰੇ ਦੇ ਵਿੱਚ ਇੰਤਜ਼ਾਰ ਕਰ ਰਹੇ ਸੀ ਪਵਿੱਤਰ ਆਤਮਾ ਦਾ। 10 ਦਿਨਾਂ ਲਈ ਉਹਨਾਂ ਨੇ ਪ੍ਰਾਰਥਨਾ ਕੀਤੀ ਤੇ ਉਹਨਾਂ ਨੂੰ ਪਤਾ ਨਹੀਂ ਸੀ ਕਿ ਕੀ ਹੋਵੇਗਾ, ਪਰ ਉਹ ਯੀਸ਼ੂ ਮਸੀਹ ਦੇ ਹੁਕਮਾਂ ਨੂੰ ਮੰਨਣ ਲਈ ਤਿਆਰ ਸੀਗੇ ਤੇ ਉਹ ਯਰੂਸ਼ਲਮ 'ਚ ਇੰਤਜ਼ਾਰ ਕਰ ਰਹੇ ਸੀ। ਅਤੇ ਫਿਰ ਪਵਿੱਤਰ ਆਤਮਾ ਉਹਨਾਂ ਦੇ ਉੱਤੇ ਅੱਗ ਦੀਆਂ ਜੀਭਾਂ ਦੇ ਰੂਪ 'ਚ, ਹਨੇਰੀ ਦੇ ਰੂਪ 'ਚ ਆਇਆ ਅਤੇ ਉਹਨਾਂ ਨੂੰ ਉਹਨੇ ਆਪਣੇ ਨਾਲ ਭਰ ਦਿੱਤਾ ਤੇ ਚੇਲੇ ਜਿਹੜੇ ਸੀ ਉਹ ਪਵਿੱਤਰ ਆਤਮਾ ਦੇ ਨਾਲ ਭਰ ਗਏ ਤੇ ਪ੍ਰਚਾਰ ਕਰਨਾ ਉਹਨਾਂ ਨੇ ਆਰੰਭ ਕੀਤਾ ਤੇ ਇੱਥੋਂ ਕਲੀਸਿਆ ਦਾ ਜਨਮ ਹੋਇਆ। ਤੇ ਉਸ ਦਿਨ ਪ੍ਰਚਾਰਕ ਕੌਣ ਸੀਗਾ? ਕੋਈ ਹੋਰ ਨਹੀਂ ਬਲਕਿ ਪਤਰਸ, ਉਹ ਚੇਲਾ ਜਿਹਨੇ ਤਿੰਨ ਵਾਰੀ ਯੀਸ਼ੂ ਦਾ ਇਨਕਾਰ ਕੀਤਾ ਸੀ, ਹੁਣ ਖੜ੍ਹਾ ਹੁੰਦਾ ਏ ਤੇ ਜਾ ਕੇ ਲੋਕਾਂ ਨੂੰ ਜੀ ਉੱਠਣ ਦੀ ਗਵਾਹੀ ਦੇ ਰਿਹਾ ਏ। ਜਦੋਂ ਚੇਲੇ ਇੰਤਜ਼ਾਰ ਕਰ ਰਹੇ ਸੀ ਪਰਮੇਸ਼ਵਰ ਦੀ ਤਾਕਤ ਦਾ, ਉਹ ਕੋਈ ਸੁਸਤ ਨਹੀਂ ਸੀ, ਬਲਕਿ ਉਹ ਆਗਿਆਕਾਰੀ ਦਾ ਇੱਕ ਵੱਡਾ ਕਦਮ ਸੀ। ਜਿਵੇਂ ਅਸੀਂ ਯੂਸੁਫ਼ ਦੀ ਜ਼ਿੰਦਗੀ 'ਚ ਵੇਖਦੇ ਹਾਂ ਤੇ ਪ੍ਰਾਚੀਨ ਕਲੀਸਿਆ 'ਚ ਵੇਖਦੇ ਹਾਂ, ਇੰਤਜ਼ਾਰ ਕਰਨਾ ਇੱਕ ਇਹੋ ਜਿਹੀ ਭੱਠੀ ਏ ਜਿਹਦੇ 'ਚ ਪਰਮੇਸ਼ਰ ਸਾਡਾ ਚਰਿੱਤਰ ਬਣਾਉਂਦਾ ਏ। ਇੰਤਜ਼ਾਰ ਦੇ ਵਿੱਚ ਹੀ ਅਸੀਂ ਉਹਦੇ ਤੇ ਭਰੋਸਾ ਕਰਨਾ ਸਿੱਖਦੇ ਹਾਂ। ਅਸੀਂ ਉਹਦੀ ਸਰਬਪ੍ਰਭੂਤਾ ਨੂੰ ਸਿੱਖਦੇ ਹਾਂ। ਅੱਜ ਤੁਸੀਂ ਆਪਣੀ ਜ਼ਿੰਦਗੀ ਦੇ ਕਿਹੜੇ ਸੀਜ਼ਨ 'ਚ ਹੋ? ਕੀ ਤੁਸੀਂ ਵੀ ਇੰਤਜ਼ਾਰ ਕਰ ਰਹੇ ਹੋ, ਸੋਚ ਰਹੇ ਹੋ ਕਿ ਪਰਮੇਸ਼ਰ ਕਦੋਂ ਮੇਰੀ ਜ਼ਿੰਦਗੀ 'ਚ ਕੰਮ ਕਰੇਗਾ? ਯੂਸੁਫ਼ ਨੂੰ ਯਾਦ ਰੱਖੋ, ਹਮੇਸ਼ਾ ਹਲੀਮੀ 'ਚ ਤੁਰਦੇ ਜਾਓ ਅਤੇ ਵੇਖੋ ਪਰਮੇਸ਼ਵਰ ਨੇ ਤੁਹਾਡੇ ਲਈ ਕੀ ਰੱਖਿਆ ਹੈ। ਵਿਸ਼ਵਾਸ ਕਰੋ ਕਿ ਉਹ ਕੰਮ ਕਰ ਰਿਹਾ ਹੈ ਜਦੋਂ ਤੁਸੀਂ ਉਹਨੂੰ ਵੇਖ ਵੀ ਨਹੀਂ ਸਕਦੇ ਹੋ। ਤੁਹਾਡੀ ਜ਼ਿੰਦਗੀ ਨੂੰ ਬੁਣ ਰਿਹਾ ਹੈ ਸਦਾ ਦੀ ਜ਼ਿੰਦਗੀ ਦੇ ਰੂਪ 'ਚ। ਤੇ ਜਦੋਂ ਨਿਯੁਕਤ ਕੀਤਾ ਸਮਾਂ ਆਉਂਦਾ ਹੈ, ਜਦੋਂ ਪਰਮੇਸ਼ਵਰ ਦੀ ਸਰਬਪ੍ਰਭੂਤਾ ਵਾਲੀ ਯੋਜਨਾ ਤੁਹਾਡੇ ਸਮੇਂ ਦੇ ਨਾਲ ਜੁੜਦੀ ਏ, ਤਾਂ ਉਸ ਨਵੇਂ ਅਧਿਆਇ 'ਚ ਪ੍ਰਵੇਸ਼ ਕਰਨ ਲਈ ਤਿਆਰ ਰਹਵੋ। ਯੂਸੁਫ਼ ਦੀ ਤਰ੍ਹਾਂ ਤੁਸੀਂ ਵੀ ਅਚਾਨਕ ਹੀ ਉਠਾਏ ਜਾਵੋਗੇ, ਇਹੋ ਜਿਹੀ ਥਾਂ ਦੇ ਉੱਤੇ ਜਿਹਦੇ ਬਾਰੇ ਤੁਸੀਂ ਕਦੇ ਕਲਪਨਾ ਕੀਤੀ ਨਹੀਂ ਸੀ। ਪਰ ਯਾਦ ਰੱਖੋ, ਇਹ ਤੁਹਾਡੀ ਮਹਿਮਾ ਵਾਸਤੇ ਨਹੀਂ ਆ, ਇਹ ਉਹਦੇ ਲਈ ਏ। ਆਪਣੀਆਂ ਅੱਖਾਂ ਆਪਣੇ ਤੋਂ ਹਟਾ ਕੇ ਉਹਦੇ ਤੇ ਲਾ ਕੇ ਰੱਖੋ, ਉਹਦੀ ਵੱਲ ਵੇਖਦੇ ਰਹੋ, ਕਿਉਂਕਿ ਉਹ ਤੁਹਾਡੀ ਕਹਾਣੀ ਨੂੰ ਤੁਹਾਡੇ ਤੋਂ ਜ਼ਿਆਦਾ ਚੰਗੀ ਤਰ੍ਹਾਂ ਜਾਣਦਾ ਹੈ। ਜਦੋਂ ਤੁਸੀਂ ਜ਼ਿੰਦਗੀ ਦੇ ਮੋੜਾਂ ਦੇ ਉੱਤੋਂ ਦੀ ਚੱਲਦੇ ਹੋ, ਫੜ ਕੇ ਰੱਖੋ, ਹਾਂ, ਸੱਚਾਈ ਨੂੰ ਫੜ ਕੇ ਰੱਖੋ ਕਿ ਸਾਡਾ ਪਰਮੇਸ਼ਰ ਹਮੇਸ਼ਾ ਕੰਮ ਕਰ ਰਿਹਾ ਹੈ। ਉਹ ਹਮੇਸ਼ਾ ਸਮੇਂ ਤੇ ਆ ਤੇ ਆਪਣੇ ਵਾਅਦਿਆਂ ਨੂੰ ਪੂਰਾ ਕਰਨ 'ਚ ਵਫਾਦਾਰ ਏ। ਤੇ ਅਸੀਂ ਉਹਦਾ ਇੰਤਜ਼ਾਰ ਕਰਦੇ ਹਾਂ, ਇਸ ਗੱਲ ਦਾ ਵਿਸ਼ਵਾਸ ਕਰਦੇ ਹਾਂ ਕਿ ਜਿਨ੍ਹੇ ਸਾਡੇ 'ਚ ਚੰਗਾ ਕੰਮ ਸ਼ੁਰੂ ਕੀਤਾ ਏ, ਉਹ ਉਹਨੂੰ ਪੂਰਿਆਂ ਵੀ ਕਰਨ ਜਾ ਰਿਹਾ ਹੈ। ਯੂਸੁਫ਼ ਦੀ ਤਰ੍ਹਾਂ ਉਹਦੀ ਸ਼ਕਤੀ ਦਾ ਤੇ ਉਹਦੇ ਪ੍ਰੇਮ ਦੇ ਗਵਾਹ ਬਣੋ। ਦੂਜਿਆਂ ਨੂੰ ਛੁਟਕਾਰੇ ਦੀ ਮਹਾਨ ਗਾਥਾ ਸੁਣਾਓ, ਉਹ ਗਾਥਾ ਜਿਹੜੀ ਉਹ ਅਜ਼ਲਾਂ ਤੋਂ ਲਿਖ ਰਿਹਾ ਏ।